ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di. ਬਠਿੰਡਾ ਦੇ ਮੌਜੂਦਾ ਐਮਸੀ ਦੇ ਘਰ ਵਾਲੇ ਤੇ ਇੱਕ ਨਾਬਾਲਿਗ ਕੁੜੀ ਦੇ ਨਾਲ ਬਲਾਤਕਾਰ ਕਰਨ ਦੇ ਲੱਗੇ ਦੋਸ਼ਾਂ ਤੇ ਮਾਨਯੋਗ ਡੀਐਸਪੀ ਨੇ ਪੱਤਰਕਾਰਾਂ ਨਾਲ ਜਾਣਕਾਰੀ ਸਾਂਝੀ ਕੀਤੀ ਕਿ ਕੁੜੀ ਵੱਲੋਂ ਬਿਆਨ ਦਰਜ ਕਰਾਏ ਗਏ ਸਨ ਤੇ ਬਿਆਨਾਂ ਦੇ ਆਧਾਰ ਦੇ ਉੱਤੇ ਮਾਮਲਾ ਦਰਜ ਕਰਕੇ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਰਿਮਾਂਡ ਲੈ ਕੇ ਹੋਰ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ। ਆਓ ਜਾਣਦੇ ਆਪਾਂ ਪੂਰਾ ਮਾਮਲਾ ਮਾਨਯੋਗ ਡੀਐਸਪੀ ਦੀ ਜ਼ੁਬਾਨੀ, ਕੀ ਕਹਿਣਾ ਉਹਨਾਂ ਦਾ ਇਸ ਮਾਮਲੇ ਦੇ ਬਾਬਤ।
ਹਾਂਜੀ ਸਰ, ਕੀ ਕਹਿਣਾ ਚਾਹੋਗੇ, ਜਿਹੜਾ ਨਾਬਾਲਿਗ ਨਾਲ ਬਲਾਤਕਾਰ ਦਾ ਮਾਮਲਾ ਦਰਜ ਹੋਇਆ ਹੈ ਤੇ ਕੀ ਪੂਰਾ ਮਾਮਲਾ, ਕੀ ਕਹਿਣਾ?
ਥਾਣਾ ਕੋਤਵਾਲੀ ਪੁਲਿਸ ਕੋਲੇ ਇੱਕ ਨਾਬਾਲਗ ਪੀੜਤ ਲੜਕੀ ਨੇ ਬਿਆਨ ਲਿਖਾਇਆ, ਜਿਸ ਦੇ ਤਹਿਤ ਜਿਹੜਾ ਗੁਰਪ੍ਰੀਤ ਸਿੰਘ ਬੰਟੀ, ਰਾਮਬਾਗ ਰੋਡ ਵਾਸੀ ਬਠਿੰਡਾ ਦੇ ਖਿਲਾਫ ਥਾਣਾ ਕੋਤਵਾਲੀ ਵਿਖੇ 376 ਅਤੇ ਪੋਕਸੋ ਐਕਟ ਦੀਆਂ ਧਾਰਾਵਾਂ ਤਹਿਤ ਮੁਕੱਦਮਾ ਦਰਜ ਕੀਤਾ ਗਿਆ, ਜਿਸ ਦੇ ਤਹਿਤ ਗੁਰਪ੍ਰੀਤ ਸਿੰਘ ਬੰਟੀ ਨੂੰ ਮੁਕੱਦਮਾ ਹਜ਼ਾਰ 'ਚ ਅੱਜ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ, ਜਿਸ ਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਹਾਸਲ ਕਰਕੇ ਹੋਰ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ। ਤੇ ਦੂਸਰਾ ਜਿਹੜਾ ਇਹਦੀ ਇਨਵੈਸਟੀਗੇਸ਼ਨ ਲੇਡੀ ਇੰਸਪੈਕਟਰ ਸੁਖਵੀਰ ਕੌਰ ਵੱਲੋਂ ਮੁਕੱਦਮੇ ਦੀ ਤਫਤੀਸ਼ ਚੱਲ ਰਹੀ ਹੈ, ਜਿਸ ਦੇ ਤਹਿਤ ਉਹਦਾ ਲੜਕੀ ਦਾ ਵੀ ਮੈਡੀਕਲ ਚੈੱਕਅਪ ਕਰਾਇਆ ਜਾ ਰਿਹਾ ਹੈ ਤੇ ਇਸ ਤਫਤੀਸ਼ ਦੇ ਵਿੱਚ ਹੋਰ ਵੀ ਜੋ ਤੱਥ ਸਾਹਮਣੇ ਆਉਣਗੇ, ਉਹ ਤੁਹਾਨੂੰ ਦੱਸੇ ਜਾਣਗੇ।
ਗੁਰਪ੍ਰੀਤ ਬੰਟੀ ਕੌਣ ਹੈ ਜੀ?
ਗੁਰਪ੍ਰੀਤ ਸਿੰਘ ਬੰਟੀ ਰਾਮਬਾਗ ਰੋਡ ਦਾ ਰਹਿਣ ਵਾਲਾ ਇੱਕ ਆਦਮੀ ਹੈ, ਜੋ ਕਿ ਪ੍ਰਾਪਰਟੀ ਤੇ ਪੈਸੇ, ਜਿਹੜੇ ਪੈਸੇ ਆ ਵਿਆਜ ਵਗੈਰਾ ਤੇ ਦਿੰਦਾ ਹੈ।
ਤੇ ਇਹਦੇ ਵਾਈਫ ਕੀ ਕਰਦੇ ਆ ਜੀ? MC ਨੇ ਜੀ?
ਗੁਰਪ੍ਰੀਤ ਸਿੰਘ ਬੰਟੀ ਦੇ, ਹਾਂ, ਇਹ ਪਤਾ ਲੱਗਿਆ ਵੀ ਗੁਰਪ੍ਰੀਤ ਸਿੰਘ ਬੰਟੀ ਦੀ ਵਾਈਫ ਜਿਹੜਾ ਉਹ ਐਮਸੀ ਹੈਗੀ ਹੈ ਬਠਿੰਡੇ ਦੇ।
ਅੱਛਾ, ਜਿਹੜੇ ਤੁਸੀਂ ਆਪਣਾ ਰੇਪ ਵਾਲਾ ਤੁਸੀਂ ਬਲਾਤਕਾਰ ਦਾ ਮਾਮਲਾ ਦਰਜ ਕੀਤਾ ਹੈਗਾ ਤੇ ਲੜਕੀ ਦੇ ਦੱਸਣ ਦੇ ਮੁਤਾਬਿਕ ਇਹ ਬਲਾਤਕਾਰ ਕਿੱਥੇ ਕੀਤਾ ਗਿਆ?
ਕਿਉਂਕਿ ਇਹ ਲੜਕੀ ਹੈ, ਨਾਬਾਲਗ ਹੈ, ਪੀੜਤ ਹੈ, ਇਹਦੇ ਬਾਰੇ ਅਸੀਂ ਖੁਲਾਸੇ ਨਹੀਂ ਕਰ ਸਕਦੇ। ਫਿਰ ਵੀ ਤਫਤੀਸ਼ ਦੇ ਵਿੱਚ ਉਹ ਸਾਹਮਣੇ ਗੱਲਾਂ ਆਉਣਗੀਆਂ, ਉਹ ਤਫਤੀਸ਼ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਵੇਗੀ।
ਅਰੈਸਟ ਅੱਜ ਹੀ ਕਰ ਲਿਆ ਜੀ?
ਹਾਂਜੀ, ਗ੍ਰਿਫਤਾਰ ਕਰ ਲਿਆ ਗਿਆ ਜੀ।
ਇੱਕ ਬੰਦੇ ਤੇ ਪਰਚਾ ਦਰਜ ਹੋਇਆ?
ਇੱਕ ਬੰਦੇ ਗੁਰਪ੍ਰੀਤ ਸਿੰਘ ਬੰਟੀ ਦੇ ਖਿਲਾਫ ਪਰਚਾ ਦਰਜ ਕੀਤਾ ਗਿਆ।